ਲਓ ਜੀ, ਕਰੋ ਚੈੱਕ ਲੋਗੋ। ਭਾਜੀ ਹੁਣੀ ਲੱਗੇ ਆ ਜੀ, ਆਹ ਲਓ। ਇਹਦੇ ਵਿੱਚ ਪੰਜਾਬ ਨਹੀਂ ਹੋਣਾ, ਇਹ ਪੁਰਾਣਾ ਪੰਜਾਬ ਆ ਜੀ, ਉਹਦਾ ਇਹ ਨਕਸ਼ਾ ਨਾ ਭਾਜੀ, ਪੁਰਾਣੇ ਪੰਜਾਬ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦਾ ਸੀ। ਤੇ ਆਹ ਆਪਣਾ ਆਹ ਉੱਤੇ ਲਿਖਣਾ ਹਜੇ, ਸ਼ਸਤਰਨ ਕੇ ਅਧੀਨ ਹੈ ਰਾਜ। ਤੇ ਦੇਖੋ ਮਗਰ ਕਿਸਾਨੀ ਵਾਲਾ ਬਣਾਤਾ ਆਪਾਂ। ਇੱਧਰ ਪੁਰਾਣੀ ਖੇਤੀ ਦੇ ਜਿਹੜੇ ਉਹ ਸੀਗੇ ਬੌਲਦ, ਤੇ ਇੱਧਰ ਨਵੀਂ ਖੇਤੀ ਵਾਲੇ ਜਿਹੜੇ ਆਪਣੇ ਹੁੰਦੇ ਆ ਟਰੈਕਟਰ, ਆਪਣੇ ਝੋਟੇ। ਇੱਕ ਉਹ ਪੁਰਾਣੇ ਝੋਟੇ ਸੀ ਤੇ ਇਹ ਨਵੇਂ ਝੋਟੇ ਆ ਹੁਣ। ਤੇ ਲਓ ਜੀ, ਇੱਧਰ ਆਪਣਾ ਆਹ ਆ ਗਿਆ। ਲਓ ਜੀ, ਦੇਖੋ, ਕਰੋ ਚੈੱਕ, ਠੀਕ ਨੀ? ਆਵਾਜ਼ ਏ ਸਿੱਖ ਕੌਮ, ਠੀਕ ਨੀ? ਵਧੀਆ ਆਪਣਾ ਝੰਡਾ ਬਣ ਗਿਆ। ਤੇ ਲਓ ਜੀ, ਊੜਾ ਐੜਾ ਤੇ ਆਪਣੀ ਪੰਜਾਬੀ ਮਾਂ ਬੋਲੀ 35। ਤੇ ਬਾਕੀ ਆਹ ਸਟਾਰ ਜਿਹੇ ਭਾਈ ਨੇ ਬਣਾਏ ਆ ਹਜੇ। ਇੱਥੇ ਆਹ ਆਈਟਮ ਹਨ, ਅਸੀਂ ਲੱਗੇ ਆ ਕੁਛ ਹੁਣ ਟਰੈਕਟਰਾਂ ਦੇ ਟੋਚਨ ਦੇਖਦੇ ਆ। ਉਹ ਕਹਿੰਦਾ ਵਾ ਭਾਜੀ ਵੀ ਉਹੀ ਬਣਾ ਦਈਏ ਹਨਾ। ਝੰਡੇ ਨਿਸ਼ਾਨ ਸਾਹਿਬ ਦਾ ਦੇਖਣਾ ਕੱਪੜਾ।
ਹਲੋ, ਇੰਨੀ ਰੇਂਜ ਵਾਲੇ ਹੀ ਆ, 400 ਥੋੜੇ।
ਇਹ ਨਹੀਂ ਯਾਰ, ਜਿੱਦਾਂ ਉਹ ਥੋੜਾ ਜਿਹਾ ਫੇਰ ਵੀ ਠੀਕ ਆ, ਜਿਹੜਾ ਉੱਧਰ ਪਿਆ ਵਾ, ਉਹ ਪੱਗ ਦਾ ਕਦਾ ਇੱਦਾਂ ਦਾ। ਆਹ ਤਾਂ ਹੋਰ ਨੀਲਾ ਯਾਰ, ਇਹ ਤਾਂ ਇਹ ਨੀਲਾ ਨਹੀਂ।
ਹਾਂ, 640 ਦਾ, ਬਾਕੀ 450 ਵਾਲੀ ਆ।
ਲਓ ਜੀ, ਕੱਪੜਾ ਲੈਣ ਆਏ ਸੀ, ਨਿਸ਼ਾਨ ਸਾਹਿਬ ਲਾਉਣਾ। ਆਹ ਰੰਗ ਆਪਾਂ ਕਰਾ ਲਿਆ ਵਾ ਤੇ ਦੇਖਿਓ, ਉਹ ਠੀਕ ਆ। ਤੇ ਇਹ ਆਪਾਂ ਨੂੰ ਨੀਲਾ ਰੰਗ ਆ ਵਧੀਆ ਲੱਗਾ। ਤੇ ਇਹ ਆਪਾਂ ਫਿਲਹਾਲ ਦੀ 2 ਤੋਂ 2.5 ਮੀਟਰ ਕਰਾ ਲਿਆ ਵਾ, ਜਿੰਨਾ ਵੀ ਲੱਗੂਗਾ ਵਿੱਚੋਂ। ਇਹ ਕੁੱਤੇ ਦਾ ਵੱਢਿਆ?
ਭਰਾਵਾ, ਕੁੱਤਿਆਂ ਦੇ ਵਿੱਚ ਹਲੇ ਵੀ ਦੰਦਾਂ ਦੇ ਨਿਸ਼ਾਨ ਆ।
ਨਹੀਂ ਯਾਰ ਵੀਰ, ਝੂਠ ਆ, ਪਰ ਉਹ ਤਾਂ ਵਿਚਾਰੀ ਨੇ ਕਿਹਾ ਹੀ ਕੁਝ ਨਹੀਂ, ਮਿੰਟ ਟੱਪ ਕੇ ਟਰਾਲੀ ਚ। ਉਹ ਵੀਰ ਜੀ ਹੁਣੇ ਬਹੁਤ ਯੋਧਿਆਂ ਦੀਆਂ ਗੱਲਾਂ ਕਰਦੇ ਹਟੇ ਹੁਣੇ ਹੀ। ਆਹ ਕੁੱਤੀ ਨੇ ਮਾੜਾ ਜਿਹਾ ਵੀਰ ਜੀ ਵੱਲ ਨੂੰ ਪੈਰ ਵੱਟਿਆ। ਵੀਰ ਜੀ ਹੁਣੀ ਤੁਹਾਨੂੰ ਪਹਿਲੀ ਵੀਡੀਓ ਦਿਖਾ ਕੇ ਹਟੇ। ਆ ਵੀਰ ਜੀ ਹੁਣੀ ਉਹ ਟਰਾਲੀ 'ਚ ਚੜ੍ਹ ਕੇ ਮਿੰਟ 'ਚ ਹੀ ਮਾਰ ਗਏ। ਲਓ ਜੀ। ਕੀ ਹੋਇਆ ਸਾਲੇ, ਕੀ ਹੋਇਆ? ਹਾਸੇ ਨਾਲ ਹਾਸਾ ਰਿਹਾ, ਮਖੌਲ ਰਿਹਾ, ਚਲੋ। ਤੇ ਇਹ ਵੀ ਆਪਾਂ ਹੁਣ ਕੱਟ ਕੇ ਲਾਣਾ। ਵੀਰ ਹੁਣੀ ਡਰੇ ਹੁਣ ਵੀਰ। ਚਲੋ, ਜੋ ਹਾਸੇ ਨਾਲ ਹਾਸਾ ਰਿਹਾ, ਆਪਾਂ ਹੁਣ ਟਰਾਲੀ ਦੀ ਕਰੀਏ ਫਿਰ ਪੇਸ਼ਕਸ਼। ਹਾਂਜੀ, ਹਾਂਜੀ ਸਰ। ਕਰ ਲਈਏ। ਤੇ ਵੀਰ, ਤੁਸੀਂ ਚੈੱਕ ਕੀਤੇ ਸਟਿੱਕਰ ਸਟੁੱਕਰ ਕਿੱਦਾਂ? ਓਕੇ।
ਚੈੱਕ ਕਰ ਲਈ ਆ ਜੀ।
ਹਾਂਜੀ, ਹੁਣ ਕੁਛ ਤੁਸੀਂ ਆਪਣਾ ਕਮੀ ਪੇਸ਼ੀ ਤੁਸੀਂ ਕੱਢਣੀ ਹੋਣੀ ਹੁਣ, ਪੱਕੀ ਗੱਲ ਆ। ਹਾਂਜੀ ਵੀਰ।
ਇੱਕ ਜਿਹੜੀ ਸਪੈਲਿੰਗ ਥੋੜਾ ਜਿਹਾ ਗਲਤ ਹੋ ਗਿਆ।
ਹਾਂ।
ਫੜ ਕੇ ਲਿਖਾਉਣਾ ਸੀ, ਸ਼ਸਤਰਨ ਲਿਖਾਉਣਾ ਸੀ ਇਹਨੇ, ਸ਼ਾਸਤਰ ਨਾਲ ਲਿਖ ਦਿੱਤਾ। ਸ਼ਾਸਤਰ ਹੋ ਜੇ ਫੇਰ ਸਭ ਤੋਂ ਵਧੀਆ ਗੱਲ ਆ ਨਾ।
ਉਹ ਰਿਮੂਵਰ ਜਿਹਾ ਹੁੰਦਾ ਉਹ ਚੋਂ, ਠੀਕ ਹੈ ਸਿੰਘਾ?
ਤੇ ਉਹਨਾਂ ਥੱਲੇ ਵਾਲਾ ਰੰਗ ਨਾ ਵਧੀਆ ਲੱਗਾ ਕਿਉਂਕਿ ਇਹਦੇ ਉੱਤੇ ਖਾਲਸਾ ਰਾਜ ਲਿਖਿਆ ਗਿਆ ਵਾ।
ਤੇ
ਜੇ ਕੱਲ ਤੇ ਇਦਾਂ ਲੱਗਦੀ।
ਲਓ ਜੀ ਮਿੱਤਰੋ, ਵੀ ਆਪਾਂ ਹੁਣ ਹੋਰ ਆਪਣੀ ਕਲਾਕਾਰੀ ਹੋ ਗਈ ਆ ਤੇ ਲੱਗੇ ਆਪਾਂ ਸਿੰਘਾ।
ਜੀ ਕਰਤੀ ਆ ਭਾਵੇਂ। ਆਹ ਨਹੀਂ ਇੱਕ ਸਮਝ।
ਲਓ ਜੀ, ਸਾਨੂੰ ਆ ਪਿਛਲੇ ਜਿਹੜੇ ਦੋ ਆਹ ਟੈਟੂ ਜਿਹਾ, ਇਹ ਨਹੀਂ ਸਾਨੂੰ ਵਧੀਆ ਲੱਗੇ ਨਾ ਵੀਰੇ।
ਨਹੀਂ, ਆਹ ਤਾਂ ਵਧੀਆ ਹੋ ਗਿਆ, ਆਹ ਨਹੀਂ ਸਮਝ ਆਈ ਵੀ ਆਹ ਕੀ ਸਿਸਟਮ ਆ।
ਹਾਂ, ਉਹ ਨਹੀਂ ਸਹੀ ਹੈ ਨਾ।
ਨਾ ਤਾਂ ਇਹ ਪਤਾ ਲੱਗਦਾ ਵੀ ਰੋਡ ਰੋਲਰ ਆ, ਨਾ ਇਹਦਾ ਪਤਾ ਲੱਗਦਾ ਟਰੈਕਟਰ ਆ।
ਆਹ ਸਾਲਾ ਨੇ ਨਾ ਇਹਨੇ ਗੁੱਟੀਆਂ ਜੀਆਂ ਵੀ ਨੀ ਇਹਦੀਆਂ ਬਣਾਈਆਂ ਨਾ। ਚੱਲ ਕੋਈ ਨਾ ਵੀਰ, ਤੇ ਆਪਾਂ ਹੁਣ ਉਸਤਾਦ ਜੀ ਆਪਾਂ ਫੇਰ ਇਹਦੇ ਬੈੱਡ ਵੱਲ ਨੂੰ ਚਾਲੇ ਪਾਈਏ।
ਗੁੱਟੀਆਂ ਘਸਿਆ ਯਾਰ ਇੱਕ ਇੱਧਰਲਾ।
ਭਾਈ ਸਾਹਿਬ, ਭਾਈ ਸਿਮਰਤਪਾਲ ਸਿੰਘ ਜੀ, ਆਪਾਂ ਹੁਣ ਇਹਦੇ ਬੈੱਡਾਂ ਨੂੰ ਚਾਲੇ ਪਾਈਏ।
ਹਾਂਜੀ।
ਟਰਾਲੀ ਚਲੋ ਜੋ ਹੋ ਗਿਆ ਬਹੁਤ ਵਧੀਆ।
ਨਹੀਂ, ਆ ਜੋਹਲ ਲਿਖਿਆ ਬਹੁਤ ਵਧੀਆ ਲੱਗਾ। ਆਹ ਬਹੁਤ ਵਧੀਆ ਚੀਜ਼ ਆ।
ਆ ਦੋ ਚੀਜ਼ਾਂ ਸੋਹਣੀਆਂ ਲੱਗੀਆਂ ਨਾ, ਵਧੀਆ।
ਆਹ ਦੋਨੇ ਚੀਜ਼ਾਂ ਬਹੁਤ ਸੋਹਣੀਆਂ ਬਣੀਆਂ।
ਹਾਂ, ਝੰਡਾ ਵੀ ਵਧੀਆ ਲੱਗਾ ਉਧਰ।
ਇਧਰੋਂ ਲੁੱਕ ਬਹੁਤ ਸੋਹਣੀ ਆਈ, ਚਾਹੇ ਇਹਨੂੰ ਵੀ ਉਧਰ ਉਹੀ ਬਣਾ ਦਿੰਦਾ ਚਾਹੇ, ਤੇ ਜਾਂ ਜਿਹੜਾ ਇੱਧਰ ਇੱਕ ਪਤਾ ਕੀ ਕਰਨਾ ਸੀ।
ਹਾਂ, ਇਹ ਸੇਮ ਜਿਹਾ। ਲਓ ਜੀ,
ਲੈ ਬਾਈ ਕੋਈ ਕਨੈਕਟ ਕਰਕੇ ਸ਼ਾਰਟ ਜਿਹਾ ਕੱਢਦੀ ਹੋਵੇ।
ਚਲੋ ਲਓ ਜੀ, ਚੱਕ ਲਓ ਜੀ ਬੈੱਡ ਵੀ ਆਪਾਂ ਤੁਹਾਨੂੰ ਪਤਾ ਰੰਗ ਕਰਾਇਆ ਸੀਗਾ। ਤੇ ਆਪਣਾ ਚਲੋ ਵੀਰ ਜੀ ਲੈ ਚਲੋ, ਇੱਕ ਪੱਲਾ ਉਹ ਪਿਆ ਵਾ, ਸਿੱਧਾ ਲੈ ਜੀ ਬਾਊ, ਸਿੱਧਾ ਹੀ, ਸਿੱਧੇ ਸਿੱਧੇ ਗਾਂਹ ਲੈ ਜੀ। ਹਾਂਜੀ ਸਿੰਘ, ਚਾਹ ਛਕੋ ਫਿਰ ਪਹਿਲਾਂ, ਖੜ ਜਾਓ ਪਹਿਲਾਂ ਮਾੜਾ ਮਾੜਾ।
ਹਾਂਜੀ, ਪਹਿਲਾਂ ਪਾਣੀ ਪਿਲਾਓ।
ਆ ਲਓ ਫੜੋ ਪਾਣੀ ਫੜੋ ਫਿਰ। ਲਓ ਜੀ ਸਾਹਿਬ ਜੀ, ਲਓ ਜੀ, ਆ ਲਓ ਫੜੋ ਗਲਾਸ। ਓਹੋ ਓਹੋ ਵੀਰ ਜੀ, ਤੁਸੀਂ
ਚੱਲ ਬਾਈ।
ਵੀਰ ਜੀ ਜੰਮੇ ਭੁਰਨ ਨੂੰ ਆ ਤੁਸੀਂ ਕਿ ਇੱਥੋਂ ਕੱਢ ਦੂੰ ਮੈਂ, ਕੋਈ ਗੱਲ ਨਹੀਂ। ਵੀਰ ਜੀ ਉਹਨਾਂ ਨੂੰ ਸਪੈਸ਼ਲ ਗਲਾਸ ਲਿਆ ਕੇ ਦਿੱਤਾ, ਦੇਖ ਲਾ। ਆਹ ਦੇਖੀ, ਇਹ ਵੀਰ ਜੀ ਜੰਮੇ ਭੁਰਨ ਨੂੰ ਆ। ਆਹ ਸਾਰਾ ਹਾਲ ਕੀ ਕੀਤਾ ਯਾਰ, ਕੀ ਯਾਰ। ਉਹ ਯਾਰ ਤੈਨੂੰ ਆਹ ਗਲਾਸ ਹੀ ਆ ਸਾਰੇ ਮੂੰਹ ਤੇ ਪਾ, ਸਾਰੇ ਸਿਰ ਚ ਪਾਉਣ ਵਾਲੇ।
ਗਰਮੀ ਆ ਯਾਰ, ਮੈਂ ਆਪ ਆਇਆ, ਮੈਂ ਵੀਰ ਆਪ ਆਇਆ ਆ।
ਹਾਂ ਵੀ ਸਿੰਘਾ ਕਿੱਦਾਂ? ਲਓ ਜੀ, ਲਓ ਪਾਣੀ ਪਾ ਦੇ ਮੁੰਡੇ ਨੂੰ, ਪਾਣੀ ਤਾਂ ਪਾ ਦੇ।
ਆਪੇ ਪਾ ਲਓ ਯਾਰ, ਮੈਂ ਵਿਹਲਾ।
ਉਹ ਇਹਨੇ ਪੀਣਾ ਸਿੰਮੀ ਨੇ, ਜਾਨ ਨਹੀਂ ਮੇਰੀ, ਮੈਂ ਬਣਾਉਣਾ ਪਿਆ।
ਛੱਡ ਪਈ ਯਾਰ।
ਉਹਨਾਂ ਤੂੰ ਹੁਣ ਕਹੀਂ ਆਹ ਲੈ ਸਿੰਮੀ, ਇਹਨਾਂ ਨੂੰ ਸ਼ੈਟਅਪ ਗਿਆ ਵਾ, ਕਹਿੰਦਾ ਪਾਣੀ ਨਹੀਂ ਦੇਣਾ ਪਾ ਕੇ ਦੇ ਲੈ।
ਹੋ ਗਿਆ। ਪਾਣੀ ਨਹੀਂ ਦੇ ਲਾ, ਪਾਣੀ ਦਾ ਤਾਂ ਪਾਉਣਾ ਹੁੰਦਾ ਪਾਉਣਾ ਯਾਰ, ਅਸੀਂ ਕਰਨੇ ਨਹੀਂ, ਅਸੀਂ ਕਰਨੇ ਪਾਪ ਆ।
ਪਾਣੀ ਪਾਉਣਾ ਹੁੰਦਾ ਹਨਾ ਇਹਨਾਂ ਨੂੰ, ਉਹ ਵੀ ਨਹੀਂ ਇਹਨਾਂ ਨੂੰ, ਹੈ ਹੀ ਨਹੀਂ ਇਹਨਾਂ ਨੂੰ, ਲੱਗਦਾ ਹੀ ਨਹੀਂ। ਤੇ ਤਾਈਓ ਇਹਨਾਂ ਦੇ ਮੋਢੇ ਗੋਡੇ ਫਿਰ ਦੁਖਦੇ ਰਹਿੰਦੇ ਸਾਰੀ ਦਿਹਾੜੀ, ਫਿਰ ਭੌਂਕਦੇ ਰਹਿੰਦੇ ਆ। ਇਹ ਚੀਜ਼ਾਂ ਹੀ ਆ ਹੁਣ। ਉਹ ਆ ਵੇ ਲਓ ਸਿੰਮੀ ਵੀਰ ਜੀ, ਵੀਰ ਹੋਣੀ ਕੰਮ ਕਰਦੇ ਆ ਅੰਦਰ।
ਉਹ ਸਾਰੇ ਅੰਦਰ ਨੂੰ ਅੰਦਰ ਨੂੰ ਹੀ ਕਰਤੇ ਆ ਸਾਰੇ।
ਕਿਉਂ?
ਮੈਂ ਕਿਹਾ ਉਹ ਬਾਹਰ ਨੂੰ ਖੁੰਗੀਆਂ ਹੀ ਰਹਿੰਦੀਆਂ।
ਓਹੋ, ਆਹ ਥੋੜੀ ਵੀਰ ਪਾਉਣਾ ਸੀ, ਇਹਦਾ ਬਸਲਾ ਨਟ ਸੀ ਛੋਟਾ। ਛੋਟੇ ਨਟ ਨਹੀਂ ਪਾਉਣੇ, ਛੋਟੇ ਨਟ ਨਹੀਂ ਸੀ ਪਾਉਣੇ।
ਹੋਰ ਬਾਅਦ ਇੰਨੇ ਕੱਢ ਗਏ। ਇੱਕ ਹੋਰ ਪਾਇਆ ਛੋਟਾ।
ਨਹੀਂ ਨਹੀਂ, ਛੋਟੇ ਨਹੀਂ ਪਾਉਣੇ, ਛੋਟੇ ਆਪਣੇ ਇੱਥੇ ਮੋਹਰੇ ਆਉਣੇ ਇਹਨਾਂ 'ਚ। ਆਹ ਦੇ ਫੇਰ ਆਪਣੇ ਕੋਲ ਆਹ ਥੁੜ ਜਾਣੇ ਆ।
ਆਹ ਪਾਇਆ ਇੱਕ।
ਲਓ ਜੀ, ਭਾਜੀ ਹੁਣੀ ਆ ਗਏ ਸੀ, ਉਹਦੇ ਕਰਕੇ ਕੰਮ ਥੋੜਾ ਜਿਹਾ ਆਪਣਾ ਪਿੱਛੇ ਪੈ ਗਿਆ। ਤੇ ਬੈੱਡ ਆਪਣਾ ਓਕੇ ਆ, ਨਟ ਨੁੱਟ ਪਾਏ ਹੋਏ ਆ ਤੇ ਬਸ ਆਪਣੇ ਨਟ ਕੱਸਣ ਵਾਲੇ ਰਹਿੰਦੇ ਮਾੜੇ ਜਿਹੇ। ਬੈੱਡ ਦੀ ਫਿਟਿੰਗ ਫੁਟਿੰਗ ਐਨ ਵਧੀਆ ਟਰਾਲੀ ਦੀ, ਪਹਿਲਾਂ ਹੀ ਬੈੱਡ ਆ ਇਹਦਾ, ਤੇ ਆਪਾਂ ਉੱਦਾਂ ਐਤਕੀ ਉੱਚਾ ਕਰਨਾ ਸੀਗਾ ਤੇ ਪਰ ਸਲਾਹ ਬਦਲ ਗਈ। ਟਰਾਲੀ ਦੇ ਪਹਿਲਾਂ ਹੀ ਕਾਫੀ ਪੈਸੇ ਲੱਗ ਗਏ ਆਪਣੇ, ਤੇ ਆਪਾਂ ਐਤਕੀ ਫੇਰ ਕੰਮ ਨੂੰ ਪੈਂਡਿੰਗ ਪਾਤਾ, ਗਾਂਹ ਕਰਾਂਗੇ। ਤੇ ਬਾਕੀ ਚੈੱਕ ਕਰੋ, ਪੱਲਾ ਪੁੱਲਾ ਲਾਉਂਦੇ ਆ ਹੁਣ ਇਹਦੇ ਤੇ। ਤੇ ਲਓ ਜੀ, ਬਾਕੀ ਤੁਹਾਨੂੰ ਦਿਖਾਵਾਂਗੇ।
ਕਿੱਦਾਂ ਲੁੱਕ ਐ ਇਹਦੀ।
ਵਾਰੀ ਸਾਡੀ ਆਈ, ਅਸੀਂ ਡਾਟ ਵੀ ਪਵਾਏ, ਖੁੱਲ੍ਹੇ ਖਰਚ ਕੇ ਪੈਸੇ ਸੰਦਾਂ ਮਹਿੰਗਿਆਂ ਤੇ ਲਾਏ, ਸੰਦਾਂ ਮਹਿੰਗਿਆਂ ਤੇ ਲਾਏ।
ਲਓ ਜੀ ਦੋਸਤੋ, ਵੀ ਆਪਾਂ ਹਵਾ ਦਿੱਤੀ ਕੱਢ ਟਰਾਲੀ ਦੇ ਟਾਇਰਾਂ 'ਚ ਹਵਾ ਬਹੁਤ ਜ਼ਿਆਦਾ ਸੀਗੀ ਤੇ ਆ ਵੀਰ ਹੋਣੀ ਕੱਢਣ ਡਏ ਆ। ਲਓ ਵੀਰ ਜੀ, ਗੇਜ ਬਦਲ। ਲਓ ਜੀ ਬਾਈ, ਕਿੰਨੀ ਕਿੰਨੀ ਕਰਨੀ ਹੁਣ?
ਲਓ ਜੀ, 20 ਪਾਉਂਡ ਚੈੱਕ ਕਰ ਲਓ।
20 ਪਾਉਂਡ?
ਓਕੇ ਰਿਪੋਰਟ ਆ।
ਲਓ ਜੀ, 20 ਪਾਉਂਡ ਕਰਾ ਦੀ ਆ। ਠੀਕ ਆ ਵੀਰ ਜੀ, 20 20 ਕਰ ਦਿਓ, ਦੋਨਾਂ 'ਚ ਕਰ ਦਿਓ, ਚਾਰਾਂ 'ਚ। ਠੀਕ ਆ ਭਾਜੀ। ਲਓ ਜੀ, ਹਾਂਜੀ, ਸਾਡਾ ਰਾਜਾ ਵੀਰ। ਰਾਜਾ ਵੀਰ ਜੀ ਹੁਣਾਂ ਦਾ ਕੰਮ ਪਹਿਲਾਂ ਸੈੱਟ ਆ।
ਸਤਿ ਸ਼੍ਰੀ ਅਕਾਲ।
ਹਾਂਜੀ ਮਿੱਤਰੋ, ਆਪਾਂ ਹਵਾ ਕਰਾ ਕੇ ਘੱਟ ਆਪਾਂ ਆ ਗਏ ਸੀਗੇ ਤੇ ਆਪਾਂ 20-20 ਪਾਉਂਡ ਕਰਾ ਤੀ ਆ ਚਾਰਾਂ ਟਾਇਰਾਂ ਦੀ ਟਰਾਲੀ ਦੀਆਂ ਕਿ ਟਰਾਲੀ ਬਾਹਲੀ ਟੱਪੇ ਨਾ। ਤੇ ਆਪਾਂ ਹੁਣ ਆ ਗਏ, ਆਪਾਂ ਗਏ ਤਾਂ ਕੰਮ ਸੀਗਾ, ਪਹਿਲੀ ਵੀਡੀਓ 'ਚ ਆਪਾਂ ਦੱਸਿਆ ਜਿਹੜੀ ਝੌਂਪੜੀ ਦਾ ਕਰਨ ਗਏ ਸੀਗੇ, ਤੇ ਜਿਹੜੀ ਆਪਾਂ ਝੌਂਪੜੀ ਦਾ ਕੰਮ ਕਰਨ ਗਏ ਸੀ, ਪਰ ਅੱਜ ਕੰਮ ਹੋਇਆ ਨਹੀਂ। ਤੇ ਆਪਾਂ ਇਹਦੇ ਉੱਤੇ ਜਿਹੜੀ ਪਹਿਲਾਂ ਆਪਾਂ ਛੱਤ ਪਾਈ ਸੀ, ਦਿੱਲੀ ਧਰਨੇ ਵੇਲੇ ਪਾਈ ਸੀਗੀ, ਤੇ ਉਹ ਆਪਾਂ ਇਦਾਂ ਇਹਦੇ ਸਿੱਧੇ ਪੈਪ ਲਾਏ ਸੀ, ਇੱਕ ਉਹ ਦੋਨੇ ਡੰਡੀਆਂ ਤੋਂ ਤੇ ਇੱਕ ਜਿਹੜਾ ਇੱਥੋਂ ਲੱਗਦਾ ਹੁੰਦਾ ਇਹਦਾ ਬੈੱਡ ਵਾਲਾ ਪੈਪ ਆ, ਤੇ ਉਹ ਦੋਨੇ ਪੈਪ ਆਹ ਦੇ ਵਿੱਚ ਮੈਂ ਰੱਖ ਕੇ ਲੈ ਗਿਆ। ਇਹਨਾਂ ਚੋਂ ਇੱਕ ਪੈਪ ਆਪਣੇ ਕੰਮ ਆਉਣਾ ਆ, ਜਿਹੜਾ ਉਹ ਕੰਮ ਆਪਣੇ ਆਉਣਾ ਨਹੀਂ। ਟੀਆਂ ਜਿਹੜੀਆਂ ਵਾ, ਇਹਨਾਂ ਚੋਂ ਇੱਕ ਕੰਮ ਉਹ ਮੋਹਰੇ ਵਾਲੀ ਆ ਜਾਣੀ ਆ, ਤੇ ਆਹ ਦੂਜੀਆਂ ਵੀ ਆਪਣੇ ਕਿਸੇ ਕੰਮ ਨਹੀਂ ਆਉਣੀਆਂ। ਤੇ ਇੱਕ ਆਹ ਪੈਪ ਜਿਹੜਾ ਵੱਡਾ ਲੰਮਾ ਵਾ ਸੈਂਟਰ 'ਚ ਪੈਣਾ, ਇਹ ਕੰਮ ਆ ਜਾਣਾ ਹਨਾ। ਤੇ ਬਾਕੀ ਦੇਖਦੇ ਆ ਇਹਨੂੰ ਮਿਣ ਕੇ, ਦੋ ਪੈਪ ਆਪਾਂ ਨੂੰ ਲਿਆਉਣੇ ਪੈਣੇ ਆ ਹੋਰ, ਤੇ ਫੇਰ ਗੱਡੀ ਚੱਲਣੀ ਆ, ਫੇਰ ਝੌਂਪੜੀ ਇਹਦੀ ਵਧੀਆ ਬਣਨੀ ਆ, ਛੱਤ ਛੁੱਤ ਵਧੀਆ ਪਊਗੀ। ਕਿਉਂਕਿ ਜਿਹੜੇ ਪਹਿਲੇ ਪੈਪ ਲੱਗੇ ਆ, ਉਹ ਫੇਰ ਇਦਾਂ ਵਾ, ਜਦੋਂ ਉੱਠਦਾ ਉੱਠਦਾ ਵਾ ਬੰਦਾ ਵਿੱਚੋਂ ਤੇ ਮੂੰਹ ਮਾਂ ਤੇ ਵੱਜਦੇ, ਸਿਰ ਸੁਰ 'ਚ ਵੱਜਦੇ। ਇਹਨਾਂ ਆਪਾਂ ਜਿਹੜਾ ਹੁਣ ਕੰਮ ਕਰਨਾ ਤੇ ਛੱਤ ਪੂਰੀ ਐਨ ਉੱਚੀ ਹੋ ਜਾਣੀ, ਪੈਪ ਪੂਪ ਸਿਰ 'ਚ ਵੱਜਣ ਦੀ ਨਹੀਂ ਗੱਲ। ਬਾਕੀ ਚੈੱਕ ਕਰੋ ਲੁੱਕ ਤੁਸੀਂ, ਐਨ ਵਧੀਆ ਕੰਬੀਨੇਸ਼ਨ ਹੋ ਗਿਆ ਵਾ। ਟਰਾਲੀ ਇਹ ਧੁਰੇ ਨਾ, ਇਹ ਟਰੈਕਟਰ ਦਾ ਰੰਗ ਪੂਰਾ ਮੈਚ ਕਰਦਾ, ਨਾਲ ਬੈੱਡ ਦਾ ਮੈਚ ਕਰਦਾ, ਰਿਮਾਂ ਦਾ ਮੈਚ ਕਰਦਾ। ਤੇ ਚਲੋ ਟਰਾਲੀ ਨੂੰ ਤਾਂ ਆਪਾਂ ਗ੍ਰੇ ਕਰਾਇਆ ਵਾ ਤੇ ਲੁੱਕ ਸੋਹਣੀ ਆਉਣ ਡਈ ਆ, ਵਧੀਆ ਆਉਣ ਡਈ। ਬਾਕੀ ਝੋਟਾ ਪੂਰਾ ਰੈਡੀ ਆ ਜਾਣ ਨੂੰ। ਤੇ ਆਪਾਂ ਵੈਸੇ ਪਹਿਲੀ ਵਾਰੀ ਲੈ ਕੇ ਚੱਲੇ ਆ, ਅੱਗੇ ਆਪਾਂ ਫਤਿਹਗੜ੍ਹ ਸਾਹਿਬ ਨੂੰ ਜਾਂ ਦਿੱਲੀ ਦਾ ਲੈ ਕੇ ਗਏ ਆ। ਦਿੱਲੀ ਇਹ ਟਰੈਕਟਰ ਆਪਣਾ ਪਤਾ ਹੀ ਆ ਤੁਹਾਨੂੰ ਸਾਰਿਆਂ ਨੂੰ, ਤਿੰਨ ਵਾਰੀ ਗਿਆ ਵਾ, ਤਿੰਨ ਵਾਰੀ ਝੋਟਾ ਦਿੱਲੀ ਨੂੰ ਗਿਆ ਵਾ ਇਹ। ਤੇ ਬਾਕੀ ਆਪਾਂ ਇੱਥੇ ਇਹਦਾ ਨਾਂ ਲਿਖਾਤਾ ਵਾ ਫੋਰਡ, ਇਧਰਲੇ ਪਾਸੇ ਫੋਰਡ, ਔਰ ਇੱਧਰ ਆਪਾਂ 3600। ਇਰਾਦਾ ਵਾ ਕਿ ਨਵੀਂ ਆਪਣੀ ਜਾਂ ਤਾਂ ਸੰਤਾਂ ਦੀ ਜਾਂ ਹਰੀ ਸਿੰਘ ਨਲੂਏ ਦੀ ਬਣਾ ਕੇ ਤੇ ਥੱਲੇ ਆਪਾਂ ਹੋਰ ਕੁਛ ਇਹਦੇ ਹੁਣ ਜਿਹੜਾ ਆਪਣਾ ਸਟੇਟਸ ਲਿਖਿਆ ਹੋਇਆ ਆਪਾਂ ਹੋਰ ਕੁਛ ਲਿਖਾਉਣਾ ਵਾ। ਤੇ ਬਾਕੀ ਦੇਖਦੇ ਆ ਚਲੋ ਕਿੱਦਾਂ ਵਾ। ਤੇ ਬਾਕੀ ਓਕੇ ਆ, ਨਵੀਂ ਵੀਡੀਓ ਚ, ਅਗਲੀ ਵੀਡੀਓ 'ਚ ਤੁਹਾਨੂੰ ਦੱਸਦੇ ਆ ਕਿੱਦਾਂ ਵਾ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।